Audio.
ਚਲੋ ਆ ਜਾਓ ਸਰਦਾਰ ਜੀ, ਆਓ ਆਓ ਪਿੱਛੇ। ਨੋ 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 ਨੋ, ਵੇ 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 ਵੇ। ਇੱਕ ਮਿੰਟ, ਇੱਕ ਮਿੰਟ ਭਾਜੀ, ਪਿੱਛੇ ਆਓ, ਬੈਕ ਹੋਰ ਪਿੱਛੇ ਆਓ ਭਾਜੀ, ਲੈ ਆਓ ਥੋੜਾ ਅੱਗੇ ਨੂੰ।
ਇੱਕ ਇੱਥੋਂ ਨੂੰ ਲੈ ਜਾਓ ਉੱਥੋਂ, ਜਿੱਦਾਂ ਉਸ ਦਿਨ ਰਨਿੰਗ ਹੀ ਕੀਤੇ ਸੀ।
ਚਲੋ ਬੈਠੋ, ਬਿਠਾਓ।
ਹੋਰ ਇੱਕ ਇਸੇ ਆਇਆ ਦੇ ਵਿੱਚ।
ਮਿਲਿਆ ਔਰ ਵਰਦੀਆਂ ਮਿਲੀਆਂ ਇਹਦੇ ਘਰੋਂ ਜਦੋਂ ਇਹਨੂੰ ਅਰੈਸਟ ਕੀਤਾ। ਉਹਦੇ ਸੰਬੰਧੀ ਅਸੀਂ ਐਫ I R number ਅਠਾਰਾਂ ਦਰਜ ਕੀਤੀ ਆ। ਉਹਦੇ 'ਚ ਪਹਿਲਾਂ ਚਾਰ ਸੌ ਵੀਹ, ਚਾਰ ਸੌ ਛੇ 'ਚ ਕੀਤੀ ਸੀ। ਫਿਰ ਜਦੋਂ ਇਹ ਸਾਰੇ ਚੀਜ਼ਾਂ ਸਾਨੂੰ ਮਿਲੀਆਂ। ਹਾਂਜੀ, ਇਹਦਾ ਜਿਹੜਾ ਇੱਕ ਦੋਸਤ ਹੈਗਾ ਹਰ- ਹਨੀ, ਹਰਜਿੰਦਰ ਹਨੀ, ਫਰਦਰ ਚੱਲੀਆਂ ਔਰ ਪਤਾ ਲੱਗਾ ਵੀ ਹਨੀ ਨੇ ਉੱਥੋਂ ਜਦੋਂ
ਤੁਸੀਂ ਆਉਂਦਾ ਪੈਣਾ ਸਰ।
ਕਰਨੀ ਨਹੀਂ ਨਹੀਂ ਸਹੀ। ਕਰ ਲਈ।
ਆ ਤੁਸੀਂ ਲੈ ਲਓ।
ਚੇਅਰ ਲੈ ਲਾ।
ਉਹ ਕਰ ਲਓ, ਤੁਸੀਂ ਕਰ ਲਓ।
ਲੱਗ ਲੱਗ ਕੇ ਕਰ ਲਓ ਥੋੜ੍ਹੀ। ਇਹਨਾਂ ਨੂੰ ਗੱਬੇ ਖੜੇ ਕਰੋ ਪੰਜਾਂ ਨੂੰ। ਅੱਛਾ।
ਚਲੋ ਜੀ, ਹੋ ਗਏ ਸਾਰੇ, ਆ ਗਏ। ਇਹਨਾਂ ਨੂੰ ਅੱਗੇ ਮਾੜਾ ਜਿਹਾ ਕਰ ਲਓ, ਬਸ ਠੀਕ ਹੈ, ਓਕੇ, ਚਲੋ ਜੀ।
ਅ, ਮੈਂ ਕੱਲ੍ਹ ਦਾ ਜਿਵੇਂ ਅ, ਸਾਰੇ ਹੀ ਆਪਾਂ ਨੂੰ ਪਤਾ ਆ, ਅ, ਹੁਸ਼ਿਆਰਪੁਰ ਡਿਸਟ੍ਰਿਕਟ ਦੇ ਵਿੱਚ ਦਸੂਹਾ ਪੁਲਿਸ ਸਟੇਸ਼ਨ ਦੇ ਵਿੱਚ ਥਾਰ ਗੱਡੀ ਤੇ ਸਾਨੂੰ ਲਵਾਰਸ ਹਾਲਤ ਵਿੱਚ ਥਾਰ ਗੱਡੀ ਦੀ ਇਨਫੋਰਮੇਸ਼ਨ ਆਈ ਵੀ ਉਹਦੇ ਤੇ ਫਾਇਰਿੰਗ ਹੋਈ ਹੋਈ ਹੈ। ਉਹਦੀ ਇਨਵੈਸਟੀਗੇਸ਼ਨ ਜਦੋਂ ਸਟਾਰਟ ਕੀਤੀ, ਕਿਉਂਕਿ ਛੱਬੀ ਜਨਵਰੀ ਦਾ ਦਿਨ ਸੀਗਾ, ਇਸ ਕਰਕੇ ਸਾਰੇ ਹੀ ਬੜੇ ਸ਼ੌਕ ਹੋਏ ਵੀ ਕੀ ਹੈਪਨ ਹੋਇਆ, ਪਰੰਤੂ ਉਹਦਾ ਕੰਪਲੇਂਟੈਂਟ ਕੋਈ ਨਹੀਂ ਸੀਗਾ ਸਾਡੇ ਕੋਲ। ਉਹਦੇ ਬ੍ਰਦਰ ਨੇ ਕਿਹਾ ਵੀ ਮੇਰੇ ਬ੍ਰਦਰ ਦੀ ਗੱਡੀ ਹੈ ਇਹ, ਔਰ ਉਦੋਂ ਫਰਦਰ ਉਹਦਾ ਬ੍ਰਦਰ ਵੀ ਨਹੀਂ ਲੱਭ ਰਿਹਾ। ਐਜ਼ ਏ ਅਸੀਂ ਅ, ਉਹਨੂੰ ਕਿਡਨੈਪਿੰਗ ਐਂਡ ਆਰਮਸ ਐਕਟ ਦੇ ਅ, ਤਹਿਤ ਉਹਦੀ ਇਨਵੈਸਟੀਗੇਸ਼ਨ ਸਟਾਰਟ ਕੀਤੀ ਔਰ ਬਹੁਤ ਸਾਰੀਆਂ ਕਲੂਜ਼ ਜਿਹੜੇ ਹੈਗੇ ਆ ਸਾਨੂੰ ਮਿਲੇ ਉੱਥੋਂ। ਅ, ਜੇ ਫੋਟੋਗ੍ਰਾਫੀ ਹੋ ਗਈ ਤਾਂ ਮੈਂ ਇਹਨਾਂ ਨੂੰ ਭੇਜਣਾ ਚਾਹੁੰਦਾ। ਨਹੀਂ, ਕੁਝ ਪੁਆਇੰਟਸ ਹੈ ਨਹੀਂ, ਟੈਕਨੀਕਲੀ ਹੈਗੇ ਆ,
ਫੋਟੋ ਇੱਕ ਫੋਟੋ ਖਿੱਚ ਲਓ, ਫੋਟੋ ਖਿੱਚ ਲਓ, ਭੇਜ ਦੇ ਇਹਨਾਂ ਨੂੰ।
ਫੋਟੋ ਖਿੱਚ ਲਓ ਨਾ।
ਫੋਟੋ ਖਿੱਚ ਲਓ ਕਿਉਂਕਿ।
ਭਾਜੀ ਹੱਥ ਹੁੰਦਾ ਤੁਹਾਡਾ ਭਾਜੀ ਪਲੀਜ਼।
ਔਰ ਜਿਹੜੀ ਫਰਦਰ ਇਨਵੈਸਟੀਗੇਸ਼ਨ ਅਸੀਂ ਸਟਾਰਟ ਕੀਤੀ, ਕੁਝ ਟੈਕਨੀਕਲ ਪੁਆਇੰਟਸ ਤੇ ਸਾਨੂੰ ਉੱਥੋਂ ਕੁਝ ਕਲੂਜ਼ ਮਿਲੇ। ਜਿਹੜੀ ਥਾਰ ਗੱਡੀ ਇਹਦੀ ਚਲਦੀ 'ਚ ਫਾਇਰ ਲੱਗਿਆ ਕਿ ਖੜੀ 'ਚ ਫਾਇਰ ਲੱਗਿਆ, ਐਕਸਪਰਟਸ ਤੋਂ ਅਸੀਂ ਉਹਦੀ ਓਪੀਨੀਅਨ ਲਈ ਔਰ ਫਰਦਰ ਜਿਹੜੀਆਂ ਸਾਨੂੰ ਲੀਡਸ ਮਿਲੀਆਂ ਵੀ ਇਹ ਜਿਹੜਾ ਬੰਦਾ ਹੈ ਇਹ ਪਹਿਲਵਾਨ ਹੈ ਔਰ ਇਹਦਾ ਜਿਹੜਾ ਸ਼ੋਹਰਤ ਹੈਗੀ ਆ ਉਹ ਇੰਨੀ ਵਧੀਆ ਨਹੀਂ ਹੈਗੀ। ਇਹਨੇ ਬਹੁਤ ਸਾਰੇ ਅ, ਜਿਹੜੇ ਪਬਲਿਕ ਦੇ ਲੋਕੀ ਕੁਛ ਸਾਨੂੰ ਅ, ਦੱਬੀ ਜ਼ਬਾਨ 'ਚ ਸ਼ੁਰੂਆਤ ਹੋਈ ਵੀ ਇਹਨੇ ਬਹੁਤ ਸਾਰੇ ਲੋਕਾਂ ਦੇ ਇਹਨੇ ਪੈਸੇ ਦੇਣੇ, ਇਹਨੇ ਠੱਗੀ ਇਹਨੇ ਕੀਤੀ ਹੋਈ ਆ ਕੋਈ ਵੱਡੀ, ਪਰੰਤੂ ਐਵੀਡੈਂਸ ਕੋਈ ਨਹੀਂ ਸੀ ਸਾਡੇ ਕੋਲ। ਇਹ ਡੂਰਿੰਗ ਇਨਵੈਸਟੀਗੇਸ਼ਨ ਹੀ ਸਾਡੇ ਕੋਲ ਅ, ਹਾਲੇ ਔਨ ਪ੍ਰੋਸੈਸ ਸੀਗੇ। ਇਨ ਬਿਟਵੀਨ ਅਸੀਂ ਵੀ ਇੱਥੋਂ ਫ੍ਰੀ ਹੋ ਕੇ ਸਾਰੇ ਜਾਣੇ ਦਸੂਹੇ ਪਹੁੰਚੇ ਉੱਥੇ ਔਰ ਇਨਵੈਸਟੀ, ਕਿਉਂਕਿ ਬੜਾ ਇਨਸੀਡੈਂਟ ਜਿਹੜਾ ਸੀਗਾ, ਪੰਜ ਫਾਇਰ ਹੋਏ ਹੋਏ ਸੀ ਥਾਰ ਗੱਡੀ ਤੇ ਔਰ ਬੰਦਾ ਮਿਸਿੰਗ ਸੀਗਾ। ਉਹਨੂੰ ਐਸਐਸਪੀ ਸਾਹਿਬ ਵੱਲੋਂ ਬੜੇ ਸੀਰੀਅਸਲੀ ਲਿਆ ਗਿਆ ਔਰ ਸੀਨੀਅਰਸ ਅਫਸਰ ਵੱਲੋਂ ਵੀ ਬੜੀਆਂ ਸਾਨੂੰ ਕਾਲਸ ਆਈਆਂ ਵੀ ਹੰਡਰਡ ਪਰਸੈਂਟ ਇਹਨੂੰ ਟਰੇਸ ਕਰੋ ਵਿਦਇਨ ਨੋ ਟਾਈਮਸ। ਚਲੋ ਸਾਡੀਆਂ ਸੀਆਈਏ ਦੀਆਂ ਟੀਮਾਂ, D S P Dasuya and S H O Dasuya, ਇਹ ਸਾਰਿਆਂ ਨੇ ਅਸੀਂ ਵੱਖ-ਵੱਖ ਟੀਮਾਂ ਲਾ ਕੇ ਉੱਥੇ ਵਰਕ ਜਦੋਂ ਸਟਾਰਟ ਕੀਤਾ, ਇਨ ਇਸ ਵਰਕ ਦੇ ਦੌਰਾਨ ਹੀ ਸਾਡੇ ਕੋਲ ਹਰਿਆਣੇ ਦੇ ਕੋਈ ਚਾਰ ਤੋਂ ਪੰਜ ਅ, ਨੌਜਵਾਨ ਮਿਲੇ ਸਾਨੂੰ।
ਔਰ ਉਹਨਾਂ ਨੇ ਜਦੋਂ ਦੱਸਿਆ ਵੀ ਇਹ ਮੁਲਾਜ਼ਮ ਹੈ ਜੀ, ਅਸੀਂ ਸਪੋਰਟਸ ਸੈਂਟਰ ਤੋਂ ਇਹਦਾ ਪਤਾ ਕਰਾਇਆ, ਉੱਥੋਂ ਪਤਾ ਲੱਗਾ ਵੀ ਇਹ ਨਹੀਂ ਮੁਲਾਜ਼ਮ। ਜਦੋਂ ਇਹਦੀ ਸੋਸ਼ਲ ਮੀਡੀਆ ਅਸੀਂ ਨੈਟਵਰਕ ਚੈੱਕ ਕੀਤਾ, ਉੱਥੇ ਦੀਆਂ ਏਐਸਆਈ ਦੀਆਂ ਫੋਟੋ ਸੀਗੀਆਂ ਜਿਹੜੀਆਂ ਸੋਸ਼ਲ ਮੀਡੀਆ ਤੇ ਇਹਨੇ ਆਪ ਹੀ ਪਾਈਆਂ ਹੋਈਆਂ ਸੀਗੀਆਂ। ਪਰੰਤੂ ਜਦੋਂ ਉਹਨੂੰ ਡੀਪ ਜਾ ਕੇ ਅਸੀਂ ਫੋਟੋ ਦੇਖੀਆਂ ਤਾਂ ਉਹ ਸਾਨੂੰ ਫੇਕ ਹੀ ਲੱਗ ਰਹੀ ਸੀ, ਵਰਦੀ ਇਹ ਫੇਕ ਹੈ, ਕਿਉਂਕਿ ਨੇਮ ਪਲੇਟ ਦੂਜੇ ਪਾਸੇ, ਪੀਪੀ ਪੁੱਠੀ ਲੱਗੀ ਹੋਈ। ਔਰ ਜਦੋਂ ਇਨ ਬਿਟਵੀਨ ਅਸੀਂ ਇਹ ਸਾਰਾ ਕੁਝ ਕਰ ਰਹੇ ਸੀ ਤਾਂ ਉਹਨਾਂ ਨੇ ਦੱਸਿਆ ਵੀ ਸਾਡੇ ਤੋਂ ਇਹਨੇ ਪੁਲਿਸ 'ਚ ਭਰਤੀ ਹੋਣ ਲਈ ਅੱਜ ਸਾਨੂੰ ਇਹਨੇ ਜੁਆਇਨਿੰਗ ਲੈਟਰ ਦੇਣੇ ਸੀਗੇ। ਛੱਬੀ ਜਨਵਰੀ ਦਾ ਇਹਨੇ ਦਿਨ ਰੱਖਿਆ ਹੋਇਆ ਸੀ। ਅਪਰੋਕਸੀਮੇਟਲੀ ਵੀਹ ਦੇ ਕਰੀਬ ਹੈਗੇ ਆ ਨੌਜਵਾਨ ਹਰਿਆਣੇ ਤੇ ਪੰਜਾਬ ਦੇ, ਪੰਜਾਬ ਦੇ ਮੁਕੇਰੀਆਂ ਦਸੂਹੇ ਏਰੀਏ ਦੇ ਆ, ਔਰ ਉਹ ਜਿਹੜੇ ਹਰਿਆਣੇ ਵਾਲੇ ਉਹ ਸਾਰੇ ਕੈਥਲ ਦੇ ਆ, ਔਰ ਉਹ ਤਕਰੀਬਨ ਤਕਰੀਬਨ ਸਾਰੇ ਹੀ ਰੈਸਲਿੰਗ ਨਾਲ ਰਿਲੇਟਡ ਹੈਗੇ ਆ, ਪਹਿਲਵਾਨੀ ਦੇ ਨਾਲ ਰਿਲੇਟਡ ਹੈਗੇ ਆ, ਕੋਈ ਕਿਸੇ ਵੇਟ ਵਿੱਚ ਆ, ਕੋਈ ਕਿਸੇ ਵੇਟ ਦੇ ਵਿੱਚ। ਔਰ ਇਹਨੇ ਉਹਨਾਂ ਨੂੰ ਕਿਸੇ ਕੋ ਤੇਰਾਂ ਲੱਖ, ਕਿਸੇ ਕੋ ਪੰਦਰਾਂ ਲੱਖ, ਕਿਸੇ ਤੋਂ ਅੱਠ ਲੱਖ, ਵੱਖ-ਵੱਖ ਕਰਕੇ ਜਦੋਂ ਅਸੀਂ ਇਹ ਸਾਰੀ ਕੀਤਾ ਤੇ ਅਪਰੋਕਸੀਮੇਟਲੀ ਦੋ ਕਰੋੜ ਦੇ ਲਾਗੇ ਅਮਾਉਂਟ ਬਣਦੀ ਸੀ ਜਿਹੜਾ ਜਿਹੜੀ ਇਹਨੇ ਲਈ ਹੋਈ ਸੀ, ਔਰ ਉਹਦੀ ਇਹਦੇ ਫਰਦਰ ਜਿਹੜੀ ਇਨਵੈਸਟੀਗੇਸ਼ਨ ਸਾਡੀ ਹਾਲੇ ਚੱਲ ਰਹੀ ਹੈਗੀ ਆ। ਔਰ ਫਿਰ ਮੇਨ ਇਸ਼ੂ ਸੀਗਾ ਬੰਦਾ ਕਿੱਥੇ ਆ। ਉਸ ਤੋਂ ਬਾਅਦ ਇਹਦੇ ਫਿਰ ਜਿਹੜੇ ਫਰੈਂਡ ਸਰਕਲ ਟੈਕਨੀਕਲੀ ਅਸੀਂ ਜਿਹਨਾਂ ਨਾਲ ਲਾਸਟ ਕਾਲਾਂ ਸੀਗੀਆਂ ਜਾਂ ਮੋਬਾਈਲ 'ਤੇ ਕਾਲ ਸੀਗੀਆਂ, ਇੰਟਰਨੈਟ ਕਾਲ ਸੀਗੀਆਂ, ਜਦੋਂ ਉਹਦੇ 'ਤੇ ਅਸੀਂ ਵਰਕ ਸਟਾਰਟ ਕੀਤਾ ਤੇ ਸਾਨੂੰ ਉਹਦੇ ਵਿੱਚੋਂ ਬੰਦਾ ਮਿਲਿਆ ਕੈਲਾ, ਕਰਨੈਲ ਜਰਨੈਲ ਕੈਲਾ, ਜਿਹੜਾ ਕਿ ਇਹਦਾ ਉਸਤਾਦ ਹੈ। ਜਦੋਂ ਉਹਦੇ ਨਾਲ ਥੋੜ੍ਹੀ ਸਖਤੀ ਨਾਲ ਪਤਾ ਕੀਤਾ ਤੇ ਉਹਨੇ ਫਿਰ ਅਗਲਾ ਇੱਕ ਬੰਦਾ ਦੱਸਿਆ ਜਿਹੜਾ ਹੈਗਾ ਹਰਜਿੰਦਰ, ਹਰਜਿੰਦਰ ਹਨੀ। ਇਹਦਾ ਇਹਦੀ ਫਿਰ ਅਲਟੋ ਗੱਡੀ ਯੂਜ਼ ਹੋਈ ਸੀ ਜਦੋਂ ਗੋਲੀਆਂ ਮਾਰ ਕੇ ਇਹਨੇ ਆਪਣੇ ਆਪ ਤੇ ਇਹਦੀ ਅਲਟੋ ਗੱਡੀ 'ਚ ਬੈਠ ਕੇ ਉੱਥੋਂ ਡਰਾਮਾ ਕਰਕੇ ਨਿਕਲ ਗਿਆ। ਔਰ ਉਹਦੇ ਨਾਲ ਫਿਰ ਉਹਨਾਂ ਦੀ ਨਿਸ਼ਾਨਦੇਹੀ 'ਤੇ ਹੀ ਇਹਨਾਂ ਨੂੰ ਅਸੀਂ ਰਾਉਂਡ ਅਪ ਕੀਤਾ ਰਾਤੀ ਲੇਟ ਲੇਟ ਨਾਈਟ, ਆਲਮੋਸਟ ਕਾਫੀ ਲੇਟ ਹੋ ਗਏ ਸੀ ਅਸੀਂ, ਤੇ ਇਸ ਕਰਕੇ ਅੱਜ ਨਹੀਂ ਤਾਂ ਅਸੀਂ ਕੱਲ੍ਹ ਹੀ ਇਹਦਾ ਡਿਸਕਲੋਜ਼ਰ ਕਰ ਦੇਣਾ ਸੀਗਾ, ਪਰੰਤੂ ਲੇਟ ਹੋਣ ਕਰਕੇ ਅੱਜ ਤੁਹਾਨੂੰ ਅਸੀਂ ਦੱਸ ਰਹੇ ਹਾਂ। ਔਰ ਫਰਦਰ ਇਹਨੂੰ ਰਿਕਵਰ ਕੀਤਾ। ਫਿਰ ਜਿਹੜਾ ਇਹਨੇ ਗੋਲੀ ਚਲਾਉਣ ਲਈ ਵੈਪਨ ਯੂਜ਼ ਕੀਤਾ ਸੀਗਾ ਇਹ ਇਲੀਗਲ ਹੈਗਾ, ਇਹਦੇ 'ਤੇ ਵੀ ਹਾਲੇ ਫਰਦਰ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਹੈਗੀ ਵੀ ਇਹਦੇ ਕੋਲ ਆਇਆ ਕਿੱਥੋਂ ਤੇ ਕਿਵੇਂ ਇਹਦੇ ਕੋਲ ਪਹੁੰਚਿਆ। ਇੱਕ ਇਹਦੇ ਜਦੋਂ ਇਹਨੂੰ ਰਾਉਂਡ ਅਪ ਕਰ ਲਿਆ, ਫਿਰ ਅਸੀਂ ਇਹਨੂੰ ਇਨ ਹੈਂਡ ਕੀਤਾ ਜਦੋਂ, ਔਰ ਫਰਦਰ 'ਚ ਇਹਦੇ I card ਮਿਲੇ ਜਿਹੜੇ ਕਿ ਪੀ ਏ ਪੀ ਦੀ ਮੋਹਰ ਲੱਗੀ ਹੋਇਆ ਅੱਠ ਬਟਾਲੀਅਨ ਦੀ, ਜਿਹੜੀ ਕਿ ਜਦ ਕਿ ਅੱਠ ਬਟਾਲੀਅਨ ਪੀ ਏ ਪੀ 'ਚ ਹੈ ਹੀ ਕੋਈ ਨਹੀਂ। ਤੇ ਘਰੋਂ ਜਦੋਂ ਇਹਦੀ ਸਰਚ ਕੀਤੀ ਤੇ ਇਹਦੀਆਂ ਵਰਦੀਆਂ ਮਿਲੀਆਂ, ਪ੍ਰੋਪਰ ਬੈਲਟ ਸਬ ਇੰਸਪੈਕਟਰ ਜਾਂ ਇੰਸਪੈਕਟਰ ਰੈਂਕ ਦੀ ਹੈ ਇੱਕ, ਇੱਕ ਏਐਸਆਈ ਦੀ ਹੈ। ਇਹ ਦੋ ਵਰਦੀਆਂ ਇਹਦੇ ਘਰੋਂ ਮਿਲੀਆਂ। ਔਰ ਤਿੰਨ ਇਹ ਹਾਂ, ਇੱਕ ਜਿਹੜਾ ਇਹਨੇ ਨਾਲ ਇਹਦਾ ਅਸਿਸਟੈਂਟ ਸੀਗਾ, ਉਹਦੇ ਨਾਲ ਗਨਮੈਨ ਦੇ ਤੌਰ ਤੇ ਇੱਕ ਵਰਦੀ ਪਵਾ ਲੈਂਦੇ ਸੀ ਇਹ। ਔਰ ਇਹ ਮੋਸਟਲੀ I card use ਕਰਦਾ ਸੀ ਇਹ ਟੋਲ ਪਲਾਜ਼ਿਆਂ ਤੇ, ਜਦੋਂ ਲੰਘਦਾ ਸੀ ਤੇ ਮੁਲਾਜ਼ਮ ਕਹਿ ਕੇ ਉੱਥੋਂ ਟੋਲ ਪਲਾਜ਼ਿਆਂ ਤੋਂ ਕ੍ਰਾਸ ਕਰਦਾ ਸੀਗਾ। ਔਰ ਅ, ਸਾਨੂੰ ਜਿੰਨਾ ਅਸੀਂ ਸ਼ੌਕਡ ਸੀਗੇ ਔਨ ਜਿੰਨੀ ਇਹਨੇ ਠੱਗੀ ਮਾਰੀ ਆ, ਪਹਿਲਾਂ ਅਸੀਂ ਆਰਮਸ ਐਕਟ 'ਚ ਪਰਚਾ ਦਿੱਤਾ ਸੀ, ਫਿਰ ਅਸੀਂ ਹੁਣ ਚਾਰ ਸੌ ਵੀਹ, ਚਾਰ ਸੌ ਛੇ, ਚਾਰ ਸੌ ਪੈਂਹਠ, ਸਤਾਹਠ, ਅਠਾਹਠ, ਇਕਹੱਤਰ ਔਰ ਜਿਹੜੀਆਂ ਇਹਨੇ ਇੱਕ ਸੌ ਸੱਤਰ, ਇੱਕ ਸੌ ਇਕਹੱਤਰ ਆਰਮਸ ਐਕਟ, ਇਹ ਜੁਰਮ 'ਚ ਲੇਟਰ ਔਨ ਅਸੀਂ ਵਾਧਾ ਕੀਤਾ।
ਸਰ, ਇਹਨੇ ਜਿਹੜੀਆਂ ਗੋਲੀਆਂ ਮਾਰੀਆਂ, ਉਹਦਾ ਉਹ ਉਹਦਾ ਕੀ
ਉਹਦਾ ਮੇਨ ਸੀਗਾ ਵੀ ਇਹ ਜਿਹੜੇ ਮੁੰਡਿਆਂ ਨੂੰ ਅੱਜ ਟਾਈਮ ਦਿੱਤਾ ਸੀ ਇਹਨੇ ਵੀ ਛੱਬੀ ਜਨਵਰੀ ਨੂੰ ਅ, ਤੁਹਾਨੂੰ ਜੁਆਇਨਿੰਗ ਲੈਟਰ ਦੇਣਾ, ਵੀ ਉਹਦੇ ਲਈ ਇਹ ਟਾਈਮ ਗੇਨ ਕਰ ਲਵੇ ਹੋਰ, ਵੀ ਮੇਰਾ ਤਾਂ ਉੱਦਣ ਕੰਮ ਹੋਣਾ, ਮੇਰੀ ਕਿਡਨੈਪਿੰਗ ਹੋ ਗਈ ਸੀਗੀ, ਮੈਨੂੰ ਚੱਕ ਕੇ ਲੈ ਗਿਆ ਸੀ ਬੰਦੇ ਕੋਈ, ਇਸ ਕਰਕੇ ਇਹਨੇ ਡਰਾਮਾ ਸਾਰਾ ਰਚਿਆ ਸੀਗਾ।
ਸਰ, ਜਿਹੜਾ ਦੋ ਕਰੋੜ ਦਾ ਇਹ ਕਿੰਨਾ ਕੁ ਪੀਰੀਅਡ ਦੇ ਵਿੱਚ ਇਹਨੇ ਇਹ ਕੀਤਾ?
ਇਹ ਅਪਰੋਕਸੀਮੇਟਲੀ ਇੱਕ ਇੱਕ ਸਾਲ ਦਾ ਟਾਈਮ ਹੈ, ਇੱਕ ਡੇਢ ਸਾਲ ਤੋਂ ਇਹ ਇਹ ਵਰਕ ਕਰ ਰਿਹਾ ਆ, ਅ, ਜਿਹੜੇ ਭਰਤੀ ਕਰਾਉਣ ਦੇ ਨਾਂ ਤੇ ਅ, ਠੱਗੀ ਮਾਰ ਰਿਹਾ ਸੀਗਾ।
ਇੱਕ ਸਾਲ ਤਾਂ ਇਹ ਦੋ ਕਰੋੜ ਕਿੰਨੇ ਪੀੜਤ ਆ?
ਸੌਰੀ,
ਦੋ ਟੋਟਲ
ਟੋਟਲ ਕਿੰਨੇ ਕਿੰਨੇ
ਵੀਹ ਬੰਦੇ ਆ ਅਪਰੋਕਸੀਮੇਟਲੀ।
ਅਪਰੋਕਸੀਮੇਟਲੀ ਕਹਿੰਦੇ ਦਸ ਦਸ
ਹਾਲੇ ਅ, ਸਾਨੂੰ ਉਮੀਦ ਆ ਵੀ ਹੋਰ ਵੀ ਬੰਦੇ ਆਉਣਗੇ ਸਾਹਮਣੇ। ਇਹ ਵੀਹ ਬੰਦੇ ਤਾਂ ਸਾਹਮਣੇ ਆ ਗਿਆ ਸਾਡੇ ਜੀ।
ਤੁਸੀਂ ਜਿਹੜੇ ਚਾਰ ਨਾਲ ਫੜੇ ਆ, ਇਹਨਾਂ ਨੂੰ ਵੀ ਫਾਈਨੈਂਸ਼ੀਅਲੀ ਕੋਈ ਨਾਲ ਰੱਖਦਾ ਸੀ ਜਾਂ
ਜਿਹੜਾ ਅਜੇ ਆ, ਅਜੇ ਇਹਦੇ ਨਾਲ ਦਾ ਸਾਥੀ ਆ, ਉਹ ਵੀ ਪਹਿ- ਇਹ ਸਾਰੇ ਪਹਿਲਵਾਨ ਆ ਇਹ ਵੀ।
ਮਤਲਬ ਪੈਸਾ ਪੈਸਾ ਮਿਲ ਵੰਡ ਕੇ ਰੱਖਿਆ?
ਯੈਸ, ਇਹ ਅਜੇ ਨੂੰ ਅਕਾਊਂਟ 'ਚ ਪੈਸੇ ਪਾਏ, ਅਜੇ ਨੇ ਅੱਗੇ ਰਜੀਵ ਦੇ ਪਾਏ।
ਓਕੇ ਓਕੇ
ਇਹ
ਸਰ, ਜ਼ਿਆਦਾ ਟਾਰਗੇਟ ਇਹ ਹਰਿਆਣੇ ਦੇ ਭਲਵਾਨਾਂ ਨੂੰ ਕਰਦਾ ਹੈਗਾ ਜੋ ਉਹਨਾਂ ਨੇ
ਕਿਉਂਕਿ ਅਜੇ ਅ, ਜਿਹੜਾ ਪਹਿਲਵਾਨ ਆ, ਉਹ ਵੀ ਇੱਥੇ ਆਪਣੇ ਪੰਜਾਬ ਦੇ ਵਿੱਚ ਛਿੰਝਾਂ ਤੇ ਕੁਸ਼ਤੀ ਲੜਨ ਆਉਂਦਾ ਹੈ ਔਰ ਇਹਨਾਂ ਦੀ ਕਾਫੀ ਅੱਛੀ ਫਰੈਂਡਸ਼ਿਪ ਹੈਗੀ ਹੈ ਇਹਨਾਂ ਨਾਲ।
ਇੱਕ ਪਤਾ ਲੱਗਿਆ ਕਿ ਇਹ ਜਿੱਥੇ ਵੀ ਇਹ ਛਿੰਝਾਂ ਲੜਨ ਜਾਂਦੇ ਸੀਗੇ, ਉੱਥੇ ਜਿੱਤਦੇ ਸੀਗੇ, ਆਪਣੇ ਪੈਸੇ ਦਾ ਹੀ ਉਹਨਾਂ ਨੂੰ ਮੋਹਰੇ ਕਮੇਟੀ ਵਾਲਿਆਂ ਨੂੰ ਟਰੈਕਟਰ ਦਿੰਦੇ ਸੀਗੇ, ਤਾਂ ਉਹ ਅਨਾਉਂਸ ਕਰਦੇ ਸੀਗੇ ਕਿ ਜਿੱਤਿਆ ਤਾਂ ਆਪਾਂ ਇਹਨਾਂ ਨੂੰ ਟਰੈਕਟਰ ਦਿੱਤਾ ਸੀ, ਜਦ ਕਿ ਪਹਿਲੇ ਉਹਨਾਂ ਨੂੰ ਲੈ ਕੇ ਦਿੰਦੇ ਸੀਗੇ ਆਪਣੇ
ਦੇਖੋ, ਹਾਲੇ ਇਹ ਜਿਹੜੀਆਂ ਅ, ਹਾਲੇ ਕੋਈ ਸਾਡੀ ਇਨਵੈਸਟੀਗੇਸ਼ਨ ਛਿੰਝ ਮੇਲੇ ਵਾਲੀ ਕੋਈ ਕਮੇਟੀ ਇਨਵੈਸਟੀਗੇਸ਼ਨ ਜੁਆਇਨ ਨਹੀਂ ਕੀਤੀ ਔਰ ਫਰਦਰ ਜੇ ਇਹ ਵੀ ਗੱਲ ਹੈਗੀ, ਇਹ ਵੀ ਇੱਕ ਤਰ੍ਹਾਂ ਨਾਲ ਲੋਕਾਂ ਨਾਲ ਠੱਗੀ ਹੈਗੀ ਆ, ਜਿਹੜੇ ਲੋਕੀ ਅ, ਕੁਸ਼ਤੀ ਨੂੰ ਪਿਆਰ ਕਰਦੇ ਆ, ਇਹ ਵੀ ਉਹਨਾਂ ਦੇ ਨਾਲ ਇੱਕ ਤਰ੍ਹਾਂ ਨਾਲ ਠੱਗੀ ਹੈਗੀ ਆ, ਉਹਨਾਂ ਨੂੰ ਵੀ ਅਸੀਂ ਸ਼ਾਮਲ ਤਫਤੀਸ਼ ਕਰਾਵਾਂਗੇ।
ਇਹਨਾਂ ਦੇ ਪਹਿਲਾਂ ਵੀ ਕੋਈ ਪਰਚਾ ਦਰਜ ਹੈ, ਕੋਈ ਹੈ ਕੋਈ
ਨਹੀਂ ਨਹੀਂ, ਪਹਿਲਾਂ ਐਫ I R ਕੋਈ ਦਰਜ ਨਹੀਂ ਹੈਗੀ। ਐਜ਼ ਪਰ ਹਾਲੇ ਤੱਕ ਜਿਹੜਾ ਅਸੀਂ ਰਿਕਾਰਡ ਚੈੱਕ ਕੀਤਾ, ਇਹੀ ਐਫ I ਆਰਾਂ ਦਰਜ ਹੈਗੀ ਹੈ।
ਫੈਮਿਲੀ ਬੈਕਗ੍ਰਾਉਂਡ ਸਰ, ਫੈਮਿਲੀ ਬੈਕਗ੍ਰਾਉਂਡ, ਕੋਈ ਫੈਮਿਲੀ ਦਾ ਮੈਂਬਰ ਵੀ ਨਾਲ ਰਲਿਆ ਸੀਗਾ ਜਾਂ ਜਿਵੇਂ?
ਵੈਪਨ ਇੱਕ ਹੀ ਸੀ ਇਹਨਾਂ ਕੋਲ, ਹੋਰ ਵੀ ਸੀ ਵੈਪਨ?
ਅ, ਨਹੀਂ, ਹਾਲੇ ਤੱਕ ਦੀ ਤਫਤੀਸ਼ ਦੇ ਵਿੱਚ ਨਹੀਂ ਆਇਆ, ਪਰੰਤੂ ਫਰਦਰ ਜਿਹੜਾ ਹੈਗਾ ਇਹਦਾ ਇੱਕ ਇਨ-ਲਾਜ਼ ਹੈਗਾ, ਜਿਹੜਾ ਇਹਦੀ ਅ, ਭੈਣ ਦਾ ਘਰ ਵਾਲਾ, ਉਹਨੇ ਵੀ ਅੱਠ ਬੰਦੇ ਜਿਹੜੇ ਸੀਗੇ ਇਹਨੂੰ ਕਰਕੇ ਦਿੱਤੇ ਸੀ, ਉਹ ਵੀ ਅਸੀਂ ਉਹਨੂੰ ਵੀ ਨਾਲ ਹੀ ਰੱਖਿਆ ਹੋਇਆ।
ਨਹੀਂ, ਉਹ ਨਾਲ
ਇਹ ਰਜੀਵ ਕੁਮਾਰ ਉਰਫ ਛੋਟੂ ਹੀ ਹੈ ਨਾ ਜੀ?
ਸੰਜੀਵ ਸੰਜੀਵ ਜਿਹੜਾ ਸੰਜੀਵ ਇਹਦਾ ਜੀਜਾ ਆ।
ਇਹ ਨਹੀਂ, ਇਹ ਰਜੀਵ ਕੁਮਾਰ ਉਰਫ ਛੋਟੂ ਹੈ ਜਿਹਨੇ।
ਯੈਸ, ਹਾਂ, ਜਿਹੜਾ ਮੇਨ ਆ ਸ- ਰਜੀਵ ਛੋਟੂ ਹੈ।
ਜਿਹੜਾ ਮੇਨ ਹੈ ਜੀ।